ਸ਼ਿਵ ਸੈਨਾ ਪੰਜਾਬ ਵੱਲੋਂ ਮੰਦਰਾਂ ਦੇ ਅੱਗੇ ਕੂੜਾ ਲਗਾਉਣ ਤੇ ਕੀਤਾ ਗਿਆ ਰੋਸ ਪ੍ਰਗਟ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸ਼ਿਵ ਸੈਨਾ ਦੇ ਆਗੂਆਂ ਦੁਆਰਾ ਕਿਹਾ ਗਿਆ ਕਿ ਮੰਦਰਾਂ ਦੇ ਅੱਗੇ ਕੂੜਾ ਲਗਾਉਣਾ ਬੜੀ ਹੀ ਨਿੰਦਿਆਯੋਗ ਗੱਲ ਹੈ। ਉੱਥੇ ਹੀ ਲੋਕਾਂ ਅੱਗੇ ਅਪੀਲ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਹਿੰਦੂ ਹੀ ਹਿੰਦੂਆਂ ਦੀ ਆਸਥਾ ਦੇ ਨਾਲ ਖਿਲਵਾੜ ਕਰਦਾ ਹੋਇਆ ਨਜ਼ਰ ਆਉਂਦਾ ਹੈ, ਕਿਉਂਕਿ ਹਿੰਦੂ ਹੀ ਕੂੜੇ ਮੰਦਰਾਂ ਦੇ ਅੱਗੇ ਦੇਰ ਰਾਤ ਨੂੰ ਕੂੜਾ ਸੁੱਟ ਕੇ ਚਲੇ ਜਾਂਦੇ ਹਨ ਤਾਂ ਕਿ ਕਿਸੇ ਨੂੰ ਪਤਾ ਨਹੀਂ ਚੱਲੇ, ਲੇਕਿਨ ਕਿਸ ਦੇ ਅੱਗੇ ਸੁੱਟਦੇ ਆ ਉਹ ਤੇ ਸਰਾਸਰ ਪਰਮਾਤਮਾ ਉਹਦੇ ਕੋਲ ਕੀ ਲੁਕਾ ਕਰ ਸਕਦੇ ਹਨ। ਉੱਥੇ ਹੀ ਚੇਤਾਵਨੀ ਦਿੰਦੇ ਹੋਏ ਕਿਹਾ, ਅਗਰ ਕੋਈ ਵੀ ਮੰਦਰਾਂ ਦੇ ਅੱਗੇ ਜਾਂ ਧਾਰਮਿਕ ਸਥਾਨਾਂ ਦੇ ਅੱਗੇ ਕੂੜਾ ਲਗਾਉਂਦਾ ਹੈ ਜਾਂ ਸੁੱਟਦਾ ਹੈ ਤਾਂ ਸ਼ਿਵ ਸੈਨਾ ਵੱਲੋਂ ਉਹਦੇ ਤੇ ਪਰਚਾ ਦਰਜ ਕਰਵਾਇਆ ਜਾਏਗਾ। ਹੋਰ ਨਗਰ ਕੌਂਸਲ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਨਗਰ ਕੌਂਸਲ ਵੱਲੋਂ ਮੰਦਰਾਂ ਦੇ ਅੱਗੇ ਬੋਰਡ ਲਗਾਇਆ ਜਾਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਇੱਥੇ ਕੂੜਾ ਲਗਾਉਣਾ ਮਨਾ ਹੈ। ਅਗਰ ਫਿਰ ਵੀ ਕੋਈ ਕੂੜਾ ਸੁੱਟਦਾ ਹੈ ਤੇ ਨਗਰ ਕੌਂਸਲ ਵੱਲੋਂ ਉਹਦਾ ਚਲਾਨ ਕੱਟ ਕੇ ਉਹਨੂੰ ਸਜ਼ਾ ਦਿੱਤੀ ਜਾਵੇ ਤਾਂ ਕਿ ਉਹਨੂੰ ਲੋਕਾਂ ਨੂੰ ਪਤਾ ਲੱਗ ਜੇ ਕੂੜਾ ਮੰਦਿਰਾਂ ਦੇ ਅੱਗੇ ਸੁੱਟਣ ਨਾਲ ਜੁਰਮਾਨਾ ਹੁੰਦਾ ਹੈ। ਨਗਰ ਕੌਂਸਲ ਸੁਜਾਨਪੁਰ ਵੱਲੋਂ ਉਪਰਾਲੇ ਤੇ ਕੀਤੇ ਜਾ ਰਹੇ ਨੇ, ਲੇਕਿਨ ਲੋਕ ਹੈ ਕਿ ਕੂੜਾ ਸੁੱਟਣ ਤੋਂ ਬਾਜ਼ ਨਹੀਂ ਆਉਂਦੇ। ਲੋਕਾਂ ਦੀ ਸਹੂਲਤ ਲਈ ਰਕਸ਼ੇ ਲਗਾਏ ਗਏ ਨੇ, ਲੇਕਿਨ ਲੋਕ ਫਿਰ ਵੀ ਕੂੜਾ ਨਾਲੀਆਂ ਦੇ ਉੱਤੇ ਹੋਰ ਮੰਦਰਾਂ ਦੇ ਅੱਗੇ ਸੁੱਟਦੇ ਹਨ। ਉੱਤੇ ਹੀ ਜਦੋਂ ਲੋਕ ਕੂੜਾ ਸੁੱਟਣ ਆਏ ਤਾਂ ਸ਼ਿਵ ਸੈਨਾ ਵੱਲੋਂ ਉਹਨਾਂ ਨੂੰ ਸਮਝਾ ਦਿੱਤਾ ਗਿਆ ਕਿ ਮੰਦਰ ਦੇ ਅੱਗੇ ਕੂੜਾ ਲਗਾਉਣਾ ਨਿੰਦਿਆਯੋਗ ਗੱਲ ਹੈ, ਲੇਕਿਨ ਜਿਹੜੇ ਲੋਕ ਉਹਦੇ ਸਾਹਮਣੇ ਕੂੜਾ ਸੁੱਟਦੇ ਪਏ ਸੀ ਉਹਦੇ ਕੋਲ ਕੂੜਾ ਵੀ ਵਾਪਸ ਚੁਕਾਇਆ ਗਿਆ। ਹੋਰ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਗਿਆ। ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਅਗਲੀ ਵਾਰ ਜੇ ਕੂੜਾ ਸੁੱਟਦੇ ਹਨ ਤਾਂ ਉਹਦੇ ਖਿਲਾਫ ਪਰਚਾ ਦਰਜ ਕਰਵਾ ਕੇ ਉੱਥੇ ਕਾਰਵਾਈ ਕਰਵਾਈ ਜਾਏਗੀ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਲੋਕ ਕੂੜਾ ਸੁੱਟਣ ਤੋਂ ਬਾਜ਼ ਆ ਜਾਂਦੇ ਆ ਜਾਂ ਜਿਵੇਂ ਦਾ ਤਿਵੇਂ ਹੀ ਚੱਲਦਾ ਰਹਿੰਦਾ ਹੈ।
ਕਿਹਦਾ ਮੰਦਰਾਂ ਦੇ ਬਾਹਰ ਕੂੜਾ ਲੱਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਤੇ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਅਮਿਤ ਰੰਧਾਵਾ, ਜਨਰਲ ਸੈਕਟਰੀ ਪੰਜਾਬ, ਸ਼ਿਵ ਸੈਨਾ ਪੰਜਾਬ। ਕਿ ਬਹੁਤ ਹੀ ਮੰਦਭਾਗੀ ਘਟਨਾ ਕਿ ਲੋਕ ਜਿਹੜੇ ਵੀ ਆ ਕੇ ਇੱਥੇ ਮੰਦਿਰ ਦੇ ਅੱਗੇ ਕੂੜਾ ਸੁੱਟ ਰਹੇ ਆ, ਇਹ ਬਹੁਤ ਹੀ ਗਲਤ ਕਰ ਰਹੇ ਨੇ। ਲੋਕਾਂ ਦੀ ਆਸਥਾ ਨਾਲ ਖਿਲਵਾੜ ਹੋ ਰਿਹਾ ਹੈ ਔਰ ਮੈਂ ਆਪਣੇ ਕਮੇਟੀ ਘਰ ਕੋ ਔਰ ਲੋਕਾਂ ਅੱਗੇ ਅਪੀਲ ਕਰਦਾ ਹਾਂ ਕਿ ਇਹ ਕੂੜਾ ਸੁੱਟਣਾ ਬੰਦ ਕਰ ਦਿਓ ਔਰ ਲੋਕਾਂ ਦੀ ਆਸਥਾ ਦੇ ਨਾਲ ਜਾਂ ਇਦਾਂ ਹੀ ਖਿਲਵਾੜ ਹੋਇਆ ਤੇ ਸ਼ਿਵ ਸੈਨਾ ਪ- ਪੰਜਾਬ ਇਸ ਦਾ ਡਟ ਕੇ ਵਿਰੋਧ ਕਰੇਗੀ। ਜੈ ਭਾਰਤ, ਜੈ ਸੰਤ।
ਦੇਖਣ ਨੂੰ ਮਿਲਦਾ ਹੈ ਹਿੰਦੂ ਮੰਦਰਾਂ ਦੇ ਅੱਗੇ ਹੀ ਕੂੜਾ ਲੱਗਦਾ, ਬਾਕੀ ਧਾਰਮਿਕ ਮੰਦਰਾਂ ਦੇ ਅੱਗੇ ਕੂੜਾ ਨਹੀਂ ਲੱਗਦਾ। ਕੀ ਕਾਰਨ ਹੈ? ਨਗਰ ਕੌਂਸਲ ਦੀ ਲਾਪਰਵਾਹੀ ਹੈ, ਲੋਕਾਂ ਦੀ ਲਾਪਰਵਾਹੀ ਹੈ?
ਦੇਖੋ, ਤੇ ਮੈਂ ਇੱਥੇ ਗਿਆਰਾਂ ਵਜੇ ਤੱਕ ਤੱਕ ਸੀ, ਗਿਆਰਾਂ ਵਜੇ ਤੱਕ ਇੱਥੇ ਕੋਈ ਕੂੜਾ ਨਹੀਂ ਸੀ। ਗਿਆਰਾਂ ਵਜੇ ਤੋਂ ਬਾਅਦ ਕੁਝ ਸ਼ਰਾਰਤੀ ਤੱਤਵ ਜਿਨ੍ਹਾਂ ਨੂੰ ਅਸੀਂ ਅਪੀਲ ਕਰਦੇ ਹਾਂ ਔਰ ਸ਼ਿਵ ਸੈਨਾ ਵੱਲੋਂ ਵਾਰਨਿੰਗ ਵੀ ਆ ਕਿ ਦੁਬਾਰਾ ਕੋਈ ਸਾਨੂੰ ਦਿਖ ਗਿਆ ਤੇ ਅਸੀਂ ਪਰਚਾ ਕਰਾਉਣ ਤੋਂ ਤੋਂ ਪਿੱਛੇ ਨਹੀਂ ਹੋਵਾਂਗੇ।
ਨਗਰ ਕੌਂਸਲ ਨਾਲੋਂ ਕੀ ਅਪੀਲ ਕਰਨਾ ਚਾਹੁੰਦੇ ਨਗਰ ਕੌਂਸਲ?
ਨਗਰ ਕੌਂਸਲ ਕੋਲ ਸਾਡੀ ਅਪੀਲ ਆ ਕਿ ਇੱਥੇ ਕਿਸੇ ਬੰਦੇ ਦੀ ਡਿਊਟੀ ਲਾਈ ਜਾਏ ਤਾਂ ਜੋ ਇਹ ਜਿਹੜੀ ਲੋਕਾਂ ਦੀ ਆਸਥਾ ਨਾਲ ਖਿਲਵਾੜ ਹੋ ਰਿਹਾ ਆ, ਸਾਡੇ ਦਿਲ ਨੂੰ ਠੇਸ ਲੱਗਦੀ ਆ, ਅਸੀਂ ਇਸ ਦਾ ਵਿਰੋਧ ਕਰਨੇ ਆ। ਔਰ ਸ਼ਿਵ ਸੈਨਾ ਪੰਜਾਬ ਜਾਂ ਇੱਥੇ ਕੱਲ ਤੋਂ ਕੂੜਾ ਲੱਗਿਆ ਕਿ ਜਿੱਦਾਂ ਮੰਦਿਰ ਦੀ ਬੈਕ ਸਾਈਡ ਬਹੁਤ ਜ਼ਿਆਦਾ ਕੂੜਾ ਪਿਆ ਹੈ, ਪ੍ਰਸ਼ਾਸਨ ਨੂੰ ਔਰ ਕਮੇਟੀ ਘਰ ਨੂੰ ਚਾਹੀਦਾ ਕਿ ਇੱਥੇ ਕਿਸੇ ਨਾ ਕਿਸੇ ਬੰਦੇ ਦੀ ਡਿਊਟੀ ਲਾਈ ਜਾਏ ਔਰ ਇਹ ਜਿਹੜਾ ਗੰਦ ਪਾ ਰਹੇ ਆ ਲੋਕ, ਇਹਨਾਂ ਦੇ ਕੜੀ ਤੋਂ ਕੜੀ ਕਾਰਵਾਈ ਹੋਏ।
ਤਾਂ ਦੇਖਣ ਨੂੰ ਮਿਲਦਾ ਹਿੰਦੂ ਹੀ ਹਿੰਦੂ ਇਹ ਹਰ ਤਰ੍ਹਾਂ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਇੱਦਾਂ ਦੇ ਤੇ ਹਰ ਇੱਕ ਧਰਮ ਦੇ ਵਿੱਚ ਕੋਈ ਸ਼ਰਾਰਤੀ ਤੱਤਵ ਹੈ ਆ, ਪਰ ਅਸੀਂ ਆਪਣਾ ਭਾਈਚਾਰਾ ਬਣਾ ਕੇ ਰੱਖਾਂਗੇ ਔਰ ਕੋਈ ਕਿਸੇ ਵੀ ਸਮਾਜ ਦਾ ਲੋਕ ਜਾਂ ਇੱਥੇ ਕੂੜਾ ਸੁੱਟਦਾ ਕੋਈ ਲੱਭ ਗਿਆ, ਅਸੀਂ ਉਸ ਦੇ ਉੱਤੇ ਦੋ ਸੌ ਪਚਾਨਵੇਂ ਦਾ ਪਰਚਾ ਜ਼ਰੂਰ ਕਰਾਵਾਂਗੇ।
ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਆਹੀ ਕਹਿਣਾ ਚਾਹੁੰਦਾ ਕਿ ਵਿਸ਼ਵਕਰਮਾ ਚੌਂਕ ਦੇ ਵਿੱਚ ਜਿਹੜਾ ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਵਿਸ਼ਵਕਰਮ ਬਿਲਕੁਲ ਮੰਦਿਰ ਦੇ ਸਾਹਮਣੇ, ਪਿੱਛੇ ਦੇਖੋ ਮੰਦਿਰ ਆ, ਬਿਲਕੁਲ ਮੰਦਿਰ ਦੇ ਸਾਹਮਣੇ ਸਾਹਮਣੇ ਕੂੜਾ ਲਾਇਆ ਜਾਂਦਾ। ਇਹ ਬਿਲਕੁਲ ਹੀ ਸਾਡੇ ਹਿੰਦੂ ਧਰਮ ਨੂੰ ਠੇਸ ਪੁੱਜਦੀ ਆ ਬਹੁਤ ਜ਼ਿਆਦਾ, ਤੇ ਮਤਲਬ ਇਹ ਕੂੜਾ ਬਿਲਕੁਲ ਵੀ ਇੱਥੇ ਨਾ ਲੱਗੇ। ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜਾ ਇੱਥੇ ਕੂੜਾ ਲੱਗਦਾ, ਇੱਥੇ ਬਿਲਕੁਲ ਵੀ ਨਾ ਲੱਗਣ ਦਿੱਤਾ ਜਾਏ। ਔਰ ਮੈਂ ਇਸ ਮੁਹੱਲਾ ਵਾਸੀ ਵਾਰਡ ਨੰਬਰ ਦੋ ਐਮ ਸੀ ਰੂਈ ਜੀ ਨੂੰ ਵੀ ਅਪੀਲ ਕਰਦਾ ਕਿ ਆਪਣੇ ਵਾਰਡ ਨੂੰ ਬਿਲਕੁਲ ਅਲਰਟ ਕਰ ਦੇਣ ਕਿ ਇੱਥੇ ਕੂੜਾ ਬਿਲਕੁਲ ਨਾ ਲੱਗਿਆ ਜਾਏ।
ਤਾਂ ਦੇਖਣ ਨੂੰ ਮਿਲਦਾ ਤੁਹਾਡੇ ਸਾਹਮਣੇ ਹੀ ਲੋਕੀ ਕੁਝ ਲੋਕ ਕੂੜਾ ਸੁੱਟ ਕੇ ਗਏ ਆ, ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਜਿਹੜੇ ਹਿੰਦੂ ਸਮਾਜ ਦੇ ਲੋਕ ਹੀ ਆਪਣੇ ਹਿੰਦੂ ਧਰਮ ਨੂੰ ਜਿਹੜੇ ਨੀਚਾ ਦਿਖਾਉਣ ਦੀ ਗੱਲ ਕਰ ਰਹੇ ਨੇ, ਤੇ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਆਪਾਂ ਕਿਸੇ ਜਗ੍ਹਾ ਤੇ ਕੂੜਾ ਸੁੱਟਣਾ, ਕਿਸੇ ਜਗ੍ਹਾ ਤੇ ਨਹੀਂ। ਕਿਸੇ ਦੇ ਘਰ ਅੱਗੇ ਆਪਾਂ ਮਾੜਾ ਜਿਹਾ ਵੀ ਕੂੜਾ ਲਗਾ ਦਈਏ ਤੇ ਉੱਥੇ ਪਰਚੀ ਤੱਕ ਹੋ ਜਾਂਦੇ ਆ, ਠੀਕ ਹੈ ਜੀ। ਤੇ ਇਹ ਸਭ ਤੋਂ ਵੱਡਾ ਘਰ ਜਿਹੜਾ ਸਾਡੇ ਜੀ ਸ਼੍ਰੀ ਰਾਮ ਬਜਰੰਗਬਲੀ ਜੀ ਦਾ ਹੈਗਾ, ਤੇ ਇੱਥੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਥੋੜ੍ਹੀ ਬਹੁਤੀ ਕਿ ਆਪਾਂ ਕੀ ਕਰ ਰਹੇ ਹਾਂ, ਠੀਕ ਹੈ, ਕਿ ਸਾਈਡ ਤੇ ਆਪਣੇ ਨਾਲ ਲੈ ਕੇ ਜਾ ਰਹੇ ਆਪਾਂ ਨੂੰ, ਤੇ ਇਹ ਬਿਲਕੁਲ ਗਲਤ ਗੱਲ ਆ। ਇੱਥੇ ਫਿਰ ਤੋਂ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਕਿ ਇਹਦੇ ਵੱਲ ਧਿਆਨ ਦਿੱਤਾ ਜਾਏ।
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਬਾਲਾ ਜੀ, ਔਰ ਮੈਂ ਬਹੁਤ ਬਹੁਤ ਧੰਨਵਾਦ ਕਰਨਾ N eighty-nine news ਦਾ, ਜਿਹੜੀ ਸਾਡੀ ਆਵਾਜ਼ ਨੂੰ ਬੁਲੰਦ ਕਰਦੀ ਹੈ ਔਰ ਜਿੱਥੇ ਗਲਤ ਹੋ ਰਿਹਾ ਉੱਥੇ ਉਹਨਾਂ ਨੂੰ ਲੋਕਾਂ ਨੂੰ ਜਾਂ ਪ੍ਰਸ਼ਾਸਨ ਨੂੰ ਅਲਰਟ ਕਰਦੀ ਹੈ। ਤੇ ਇਹ ਗੱਲ ਕੀਤੀ ਹੈ ਜੀ, ਅੱਜ ਕੂੜਾ ਲੱਗ ਰਿਹਾ ਜੀ ਮੰਦਿਰ ਦੇ ਸਾਹਮਣੇ। ਇਹ ਦੇਖੋ ਜੀ, ਕਿੰਨੀ ਸ਼ਰਮ ਦੀ ਗੱਲ ਹੈ ਕਿ ਇਹ ਕੋਈ ਹੋਰ ਸਮਾਜ ਨਹੀਂ ਹੈਗੇ, ਸਾਡੇ ਹੀ ਲੋਕੀ ਆਪਣੇ ਆ ਜਿਹੜੇ ਕੂੜਾ ਸੁੱਟ ਰਹੇ ਆ। ਉਹਨਾਂ ਨੂੰ ਬਿਲਕੁਲ ਵੀ ਉਹ ਨਹੀਂ ਹੈਗੀ ਵੀ ਮੰਦਿਰ ਅੱਗੇ, ਭਗਵਾਨ ਦੇ ਘਰ ਦੇ ਅੱਗੇ ਤੁਸੀਂ ਕੂੜਾ ਸੁੱਟ ਰਹੇ ਹੋ। ਵੀ ਥੋੜਾ ਚਾਹੀਦਾ ਕਿ ਯਾਰ ਨਹੀਂ ਕਿਤੇ ਹੋਰ, ਜਾਂ ਪੰਜਾਹ ਰੁਪਏ ਲੱਗਦੇ ਆ, ਰਕਸ਼ੇ ਵਾਲੇ ਪੰਜਾਹ ਰੁਪਏ ਲੈਂਦੇ ਆ, ਘਰ ਘਰ ਕੂੜਾ ਚੁੱਕ ਰਿਹਾ। ਸ- ਸੁਵਿਧਾ ਤਾਂ ਬਹੁਤ ਦਿੱਤੀ ਹੈ ਸਰਕਾਰ ਨੇ, ਪਰ ਜਿਹੜੇ ਕੁਛ ਸ਼ਰਾਰ- ਸ਼ਰਾਰਤੀ ਤੱਤਵ ਜਿਹੜੇ ਆ ਉਹ ਇਹ ਸਰ ਪੰਗੇ ਕਰ ਰਹੇ ਹੈਗੇ ਆ। ਔਰ ਇਹਦੇ ਸਾਡੇ ਨਾਲ ਵਿਸ਼ਵਕਰਮਾ ਚੌਂਕ ਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ। ਉਹਨਾਂ ਲੋਕਾਂ ਨੂੰ ਮੈਂ ਇਹ ਕਹਿਣਾ ਜਾਂ ਤਾਂ ਸੁਧਰ ਜਾਓ, ਨਹੀਂ ਤੇ ਕੈਮਰੇ ਵਿੱਚ ਤੁਹਾਡੀ ਫੁਟੇਜ ਕਢਾ ਕੇ ਉਹ ਤੁਹਾਡੇ ਤੁਹਾਡੇ ਤੇ ਬੇਅਦਬੀ ਦਾ ਪਰਚਾ ਦਿੱਤਾ ਜਾਏਗਾ, ਕਿਉਂਕਿ ਹਿੰਦੂ ਦੇ ਨਾਲ ਇਹ ਗਲਤ ਹੋ ਰਿਹਾ। ਭਗਵਾਨ ਸਾਡੇ ਭਗਵਾਨ ਦੇ ਘਰ ਅੱਗੇ ਹੀ ਕਚਰਾ ਸੁੱਟ ਰਿਹਾ। ਔਰ ਮੈਂ ਪ੍ਰਸ਼ਾਸਨ ਤੋਂ ਇਹ ਵੀ ਅਪੀਲ ਕਰਦਾ ਕਿ ਇੱਥੇ ਇੱਕ ਬੋਰਡ ਲਾਇਆ ਜਾਏ, ਜਿ- ਜਿਹੜਾ ਹੀ ਇੱਥੇ ਜਿਹੜਾ ਕੂੜਾ ਸੁੱਟਦਾ ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਜੈ ਸ਼੍ਰੀ ਰਾਮ, ਜੈ ਬਾਲਾ ਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਨਾ ਸਵੇਰੇ ਨਾ ਸ਼ਿਵ ਸੈਨਾ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ ਕਿ ਕਿਹੜਾ ਮੰਦਰਾਂ ਦੇ ਅੱਗੇ ਕੂੜਾ ਲਗਾ ਕੇ ਲੋਕ ਚਲੇ ਜਾਂਦੇ ਆ, ਜਿਹੜਾ ਕਿ ਹਿੰਦੂ ਧਾਰਮਿਕ ਆਸਥਾ ਦੇ ਨਾਲ ਖਿਲਵਾੜ ਕਰਦੇ ਲੋਕੀ ਨਜ਼ਰ ਆਉਂਦੇ ਆ, ਤੇ ਨਗਰ ਕੌਂਸਲ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ ਸਰ ਉਹਦੇ 'ਤੇ?
ਬਿਲਕੁਲ ਬਿਲਕੁਲ ਜੀ। ਹਾਂ, ਦੇਖੋ, ਮੇਰੇ ਵੀ ਧਿਆਨ ਵਿੱਚ ਆਇਆ, ਇਸ ਸੰਬੰਧੀ ਸਪੈਸ਼ਲ ਮੈਂ ਨਾ ਉੱਥੇ ਡਿਊਟੀਆਂ ਵੀ ਲਗਾ ਰਿਹਾ। ਅਸੀਂ ਲੋਕਾਂ ਨੂੰ ਵੀ ਅਵੇਅਰ ਪਹਿਲਾਂ ਵੀ ਕੀਤਾ ਸੀ, ਹੁਣ ਅਸੀਂ ਉਹਨਾਂ ਲੋਕਾਂ ਦੇ ਚਲਾਨ ਕੱਟਾਂਗੇ ਜਿਹੜੇ ਇਸ ਗੱਲੋਂ ਨਹੀਂ ਮੰਨਦੇ ਹੈਗੇ ਜੀ। ਮੈਂ ਆਪਣਾ ਸਪੈਸ਼ਲ ਮੁਲਾਜ਼ਮ ਖਿਲਾਰਾਂਗਾ ਤਾਂ ਕਿ ਜਿਹੜੇ ਵੀ ਆਉਂਦੇ ਆ, ਅਸੀਂ ਉਹਨਾਂ ਦੀ ਫੋਟੋ ਖਿੱਚ ਕੇ ਉਹਨਾਂ ਨੂੰ ਚਲਾਨ ਵੀ ਕਰਾਂਗੇ।
ਜੀ।
ਪਲੱਸ ਉੱਥੇ ਅਸੀਂ ਪੂਰੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਅਸੀਂ ਬਿਊਟੀਫਿਕੇਸ਼ਨ ਪੁਆਇੰਟ ਦੇ ਅੰਦਰ ਲੈ ਕੇ ਉੱਥੇ ਅਸੀਂ ਐਂ ਪੂਰੇ ਗਮਲੇ ਗੁਮਲੇ ਰੱਖ ਕੇ ਅਸੀਂ ਉਹਨੂੰ ਸਾਫ਼ ਸੁਥਰਾ ਬਣਾਈਏ ਅਸੀਂ।
ਜੀ ਸਰ, ਦੇਖਣ ਨੂੰ ਮਿਲਦਾ ਕਿ ਕਾਫੀ ਕਿਹੜੇ ਉਪਰਾਲੇ ਨਗਰ ਕੌਂਸਲ ਦੇਖਣ ਨੂੰ ਕਿ ਮਿਲਦੇ ਆ, ਕੀਤੇ ਵੀ ਜਾ ਰਹੇ ਆ, ਲੇਕਿਨ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਕਿ ਕਾਫੀ ਮੰਦਰ ਹੈ ਜਿਹਦੇ ਅੱਗੇ ਕੋਈ ਬੋਰਡ ਵਗੈਰਾ ਵੀ ਨਹੀਂ ਲਗਾਇਆ ਗਿਆ, ਕੁਛ ਵੀ ਨਹੀਂ ਲਗਾਇਆ ਗਿਆ, ਹੋਰ ਲੋਕ ਰਾਤ ਦੇ ਅੰਧੇਰੇ ਵਿੱਚ ਕੂੜਾ ਸੁੱਟ ਕੇ ਚਲੇ ਜਾਂਦੇ ਆ।
ਬਿਲਕੁਲ, ਹਾਂ, ਅਸੀਂ ਨਾ ਬਿਲਕੁਲ ਠੀਕ ਗੱਲ ਕੀਤੀ ਤੁਸੀਂ। ਅਸੀਂ ਪਹਿਲਾਂ ਵੀ ਤੁਹਾਡੇ ਰਾਹੀਂ ਵੀ ਇਹ ਗੱਲ ਕੀਤੀ ਸੀ, ਤੁਹਾਡੇ ਚੈਨਲ ਰਾਹੀਂ ਵੀ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਸੀਗੀ ਕਿ ਕਿਰਪਾ ਕਰਕੇ ਸਾਨੂੰ ਇਸ ਸੰਬੰਧੀ ਜਿਹੜਾ ਨਾ ਸਹਿਯੋਗ ਕਰੋ। ਤੁਸੀਂ ਵੀ ਦੇਖਿਆ ਹੋਏਗਾ ਸ਼ਹਿਰ ਦੇ ਵਿੱਚ ਮੇਰੇ ਰਿਕਸ਼ੇ ਹਰ ਵਾਰਡ ਦੇ ਵਿੱਚ ਜਾਂਦੇ ਨੇ। ਅਸੀਂ ਹੁਣ ਦੋ ਮੈਕਨਾਈਜ਼ਡ ਵਹੀਕਲ ਲਏ ਆ, ਉਹਨਾਂ ਦਾ ਅਸੀਂ ਉਦਘਾਟਨ ਕਰਵਾਇਆ ਸੀ। ਤਿੰਨ ਮੇਰੇ ਕੋਲ ਈ ਰਿਕਸ਼ਾ ਨੇ ਜੀ।
ਜੀ।
ਅਸੀਂ ਇਸ ਕੰਮ ਲਈ ਲਏ ਆ ਸਾਰੇ, ਅਸੀਂ ਗਲੀ ਗਲੀ ਮੁਹੱਲੇ ਮੁਹੱਲੇ ਭੇਜਦੇ ਹਾਂ ਜੀ। ਠੀਕ ਹੈ ਜੀ। ਇਸ ਸੰਬੰਧੀ ਅਸੀਂ ਲੋਕਾਂ ਨੂੰ ਵਾਰ-ਵਾਰ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਆਪਣਾ ਕੂੜਾ ਬਾਹਰ ਸੁੱਟਣ ਦੀ ਬਜਾਏ ਸਾਡੇ ਰਿਕਸ਼ਿਆਂ ਦੇ ਵਿੱਚ, ਸਾਡੇ ਈ ਰਿਕਸ਼ਾ ਦੇ ਵਿੱਚ, ਸਾਡੇ ਮੈਕਨਾਈਜ਼ਡ ਵਹੀਕਲ ਸਾਡੇ ਉੱਪਰ ਚੱਲਦੇ ਆ, ਟਰਾਲੀਆਂ ਚੱਲਦੀਆਂ, ਉਹਨਾਂ ਪਾਓ।
ਜੀ।
ਬਹੁਤ ਸਾਰੇ ਲੋਕਾਂ ਵੱਲੋਂ ਸਾਡਾ ਇਸ ਪਰਪਸ ਦੇ ਲਈ ਸਾਡੇ ਨਾਲ ਸਹਿਯੋਗ ਕੀਤਾ ਗਿਆ ਜੀ, ਪਰੰਤੂ ਫਿਰ ਵੀ ਕੁਛ ਲੋਕਾਂ ਵੱਲੋਂ ਜਿਹੜਾ ਸਾਡੇ ਨਾਲ ਸਹਿਯੋਗ ਨਹੀਂ ਕੀਤਾ ਜਾ ਰਿਹਾ। ਉਹ ਆਪਣਾ ਕੂੜਾ ਦੇਰ ਸਵੇਰ, ਰਾਤ ਨੂੰ, ਕਈ ਵਾਰੀ ਕਈ ਵਾਰੀ ਸਵੇਰੇ ਤੜਕੇ ਸਾਰ ਹੀ ਵੀ ਪੰਜ ਵਜੇ ਜਿੱਦਾਂ ਸੈਰ ਕਰਨ ਨਿਕਲੇ ਜੀ, ਲਿਫਾਫੇ ਆਪਣੇ ਪਕੜੇ ਆ ਤੇ ਨਾਲ ਹੀ ਉਹ ਬਾਹਰ ਲਿਆ ਕੇ ਚੌਂਕਾਂ ਦੇ ਵਿੱਚ ਸੁੱਟ ਦਿੰਦੇ ਆ ਜੀ।
ਜੀ।
ਇਸ ਸੰਬੰਧੀ ਅਸੀਂ ਸਪੈਸ਼ਲ ਇੱਕ ਮੁਹਿੰਮ ਵੀ ਸ਼ੁਰੂ ਕੀਤੀ ਹੋਈ ਹੈ ਸਫਾਈ ਵਾਸਤੇ ਜੀ। ਸ਼ਾਇਦ ਤੁਸੀਂ ਵੀ ਦੇਖਿਆ ਹੋਏ, ਅੱਜ ਵੀ ਤੁਸੀਂ ਦੇਖਿਆ ਹੋਏਗਾ, ਵਿਸ਼ਵਕਰਮਾ ਮੰਦਰ ਚੌਂਕ ਤੋਂ ਅਸੀਂ ਚਾਰ ਨੰਬਰ ਪੁਲ ਤੋਂ ਜਾਂਦੇ ਹਾਂ, ਅਸੀਂ ਸਾਰੇ ਨਾਲੇ ਸਾਫ਼ ਕਰਵਾ ਰਹੇ ਹਾਂ।
ਜੀ।
ਅਸੀਂ ਲੋਕਾਂ ਨੂੰ ਬੇਨਤੀ ਕੀਤੀ ਸੀ ਕਿ ਆਪਣਾ ਜਿਹੜੇ ਦੁਕਾਨਾਂ ਦੇ ਕਵਰ ਕੀਤੇ ਰਹੇ ਆ ਨਾਲੇ, ਉਹਨਾਂ ਨੂੰ ਠੀਕ ਕਰਵਾਓ ਜੀ।
ਜੀ।
ਤੇ ਉਹ ਕੁਛ ਲੋਕਾਂ ਵੱਲੋਂ ਤਾਂ ਕਰਵਾਇਆ ਗਿਆ, ਪਰ ਜਿਨ੍ਹਾਂ ਵੱਲੋਂ ਨਹੀਂ ਕਰਵਾਇਆ ਗਿਆ, ਅਸੀਂ ਉਹ ਸੋਮ ਮੰਗਲਵਾਰ ਤੋਂ ਸਾਰੇ ਅਸੀਂ ਉਹ ਨਾਲੇ ਸਾਫ਼ ਕਰਵਾਉਣ ਦੀ ਅਸੀਂ ਜਿਹੜੀ ਸਲੈਬਾਂ ਨੇ ਉਹ ਤੁੜਵਾ ਦੇਣੀਆਂ ਉਹਨਾਂ ਦੀਆਂ ਜੀ।
ਜੀ ਸਰ, ਇੱਕ ਲੋਕਾਂ ਦੇ ਮਨ ਦੇ ਵਿੱਚ ਬੜੀ ਹੀ ਸ਼ੰਕਾ ਵਾਲੀ ਗੱਲ ਹੈ ਕਿ ਜਿਹੜਾ ਰਕਸ਼ੇ ਵਾਲਾ ਆਉਂਦਾ ਤਾਂ ਉਹਦੇ ਕੋਲ ਪੈਸੇ ਲਏ ਜਾਂਦੇ ਲੋਕਾਂ ਕੋਲ ਪੰਜਾਹ ਰੁਪਏ ਜਾਂ ਸੌ ਰੁਪਏ ਜਿੰਨਾ ਵੀ ਲਾਇਆ ਹੋਏਗਾ, ਇਹ ਕਿਆ ਨਗਰ ਕੌਂਸਲ ਦੇ ਖਾਤੇ 'ਚ ਜਮ੍ਹਾਂ ਹੋਏਗਾ ਜਾਂ ਇਹ ਜਿਹੜਾ ਸਫਾਈ ਕਰਮਚਾਰੀ ਆਉਂਦਾ ਇਹ ਪਰਸਨਲ ਉਹਦੇ ਖਾਤੇ 'ਚ ਜਾਏਗਾ?
ਹਾਂ ਬਿਲਕੁਲ, ਇਹ ਬਹੁਤ ਵਧੀਆ ਗੱਲ। ਅਸੀਂ ਇਹ ਪਹਿਲਾਂ ਵੀ ਬੇਨਤੀ ਕੀਤੀ ਸੀ ਜੀ ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਸੀ, ਹੋਰ ਪੱਤਰਕਾਰ ਸਾਹਿਬਾਨ ਦੇ ਰਾਹੀਂ ਵੀ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਰਕਾਰ ਵੱਲੋਂ ਯੂਜ਼ਰ ਚਾਰਜਸ ਲਗਾਏ ਹੋਏ ਨੇ ਜੀ, ਜਿਹੜੇ ਕਿ ਰੈਜ਼ੀਡੈਂਸ਼ੀਅਲ ਘਰਾਂ ਦੇ ਵਿੱਚੋਂ ਪੰਜਾਹ ਰੁਪਈਏ ਪ੍ਰਤੀ ਮਹੀਨਾ ਹੁੰਦਾ ਹੈ ਜੀ, ਦੁਕਾਨਾਂ ਤੋਂ ਸੌ ਰੁਪਇਆ ਪ੍ਰਤੀ ਮਹੀਨਾ ਹੁੰਦਾ ਜੀ।
ਜੀ। ਜੀ।
ਇਹ ਸਾਡੇ ਮਾਨਯੋਗ ਸੈਕਟਰੀ ਲੋਕਲ ਗਵਰਨਮੈਂਟ ਪੰਜਾਬ ਚੰਡੀਗੜ੍ਹ ਵੱਲੋਂ ਇਹ ਯੂਜ਼ਰ ਚਾਰਜਸ ਲਾਗੂ ਕਰਵਾਏ ਗਏ ਸੀਗੇ। ਇਹਦਾ ਮੇਨ ਮੋਟਿਵ ਕੀ ਹੈ ਜੀ? ਹੁਣ ਦੇਖੋ, ਜਿਸ ਇਨਸਾਨ ਨੇ ਪੰਜਾਹ ਰੁਪਈਏ ਦੇਣੇ ਆ ਜੀ, ਜੇਕਰ ਉਹਦੇ ਘਰੋਂ ਕੋਈ ਇੱਕ ਦਿਨ ਵੀ ਕੂੜਾ ਚੁੱਕਣ ਨਹੀਂ ਆਏਗਾ ਤਾਂ ਉਸੇ ਵੇਲੇ ਕਮੇਟੀ ਨੂੰ ਫੋਨ ਕਰੇਗਾ ਜੀ ਕਿ ਮੇਰੇ ਘਰੋਂ ਅੱਜ ਕੂੜਾ ਨਹੀਂ ਚੁੱਕਿਆ ਗਿਆ ਜੀ।
ਠੀਕ ਹੈ
ਮੇਨ ਪਰਪਜ਼ ਇਹਦਾ ਇਹ ਹੈ ਜੀ। ਇਹ ਬਿਲਕੁਲ ਬਕਾਇਦਾ ਲੋਕੀ ਯੂਜ਼ਰ ਚਾਰਜਸ ਦੇ ਕੇ ਪੰਜਾਹ ਰੁਪਈਆ ਘਰਾਂ ਵਾਲੇ, ਦੁਕਾਨਾਂ ਵਾਲੇ ਸੌ ਰੁਪਈਆ ਯੂਜ਼ਰ ਚਾਰਜਸ ਦੇ ਕੇ ਇਹਦੀ ਰਸੀਦ ਜ਼ਰੂਰ ਲੈਣ ਜੀ, ਕਿਉਂਕਿ ਅਸੀਂ ਇਹਦੀ ਬਕਾਇਦਾ ਰਸੀਦ ਦਿੰਦੇ ਹਾਂ ਜੀ।
ਜੀ। ਠੀਕ ਜੀ। ਤੇ ਸਰ, ਜੇ ਕੋਈ ਰਕਸ਼ੇ ਵਾਲਾ ਰਸੀਦ ਵਗੈਰਾ ਨਹੀਂ ਦਿੰਦਾ ਤੇ ਫਿਰ?
ਹਾਂਜੀ ਜੀ। ਉਹ ਦੇਖੋ, ਉਹ ਆਪਣੇ ਪੱਧਰ 'ਤੇ ਪੈਸੇ ਲੈ ਲੈਂਦਾ ਜਾਂ ਲੋਕੀ ਦੇ ਦਿੰਦੇ ਨੇ, ਉਹਦੇ 'ਚ ਕਮੇਟੀ ਦਾ ਕੋਈ ਰੋਲ ਨਹੀਂ ਹੈਗਾ। ਸਾਡੇ ਜਿਹੜੇ ਯੂਜ਼ਰ ਚਾਰਜਸ ਇਕੱਠੇ ਹੁੰਦੇ ਨੇ, ਬਕਾਇਦਾ ਅਸੀਂ ਨਗਰ ਕੌਂਸਲ ਦੀ ਛਪੀ ਹੋਈ ਰਸੀਦ ਦਿੰਦੇ ਹਾਂ ਜੀ ਉਹਨਾਂ ਨੂੰ।
ਤੇ ਸਰ, ਹੁਣ ਕਿੰਨੀ ਕੁ ਕਿੰਨੀ ਕੁ ਦੇਰ ਤੱਕ ਚਲਾਨ ਕੀਤੇ ਜਾਣਗੇ ਜਿਹੜਾ ਕੂੜਾ ਵਗੈਰਾ ਨਾਲੀਆਂ ਸੁੱਟਦੇ ਜਾਂ ਮੰਦਰਾਂ ਅੱਗੇ ਲਗਾਉਂਦੇ ਆ?
ਹਾਂ ਦੇਖੋ ਜੀ, ਮੈਂ ਤਾਂ ਕੋਸ਼ਿਸ਼ ਕਰਾਂਗਾ ਸਵੇਰ ਤੋਂ ਹੀ ਸ਼ੁਰੂ ਕਰਾਂ, ਪਰ ਸਵੇਰੇ ਛੁੱਟੀ ਹੈ ਜੀ, ਗੁਰੂ ਤੇਗ ਬਹਾਦਰ ਜੀ ਦਾ ਸ਼੍ਰੀ ਗੁਰਪੁਰਬ ਹੈ, ਅੱਗੋਂ ਸ਼ਨੀ ਐਤਵਾਰ ਆ ਗਿਆ ਜੀ।
ਜੀ। ਜੀ।
ਅਤੇ ਕੋਸ਼ਿਸ਼ ਮੇਰੀ ਹੋਏਗੀ, ਮੈਂ ਕੱਲ੍ਹ ਵੀ ਦਫ਼ਤਰ ਆਉਣਾ ਜੀ, ਅਤੇ ਕੋਸ਼ਿਸ਼ ਮੇਰੀ ਹੋਏਗੀ ਕਿ ਮੈਂ ਸਵੇਰ ਤੋਂ ਹੀ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕਰਾਂ ਜੀ।
ਜੀ। ਠੀਕ ਹੈ ਸਰ।